ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ Gurarsh ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਮਾਂ ਬੋਲੀ ਕਿਤਾਬ ਵਿੱਚੋਂ, ਜੋ ਕਿ ਯੂ ਕੇ ਜੀ ਜਮਾਤ ਦੀ ਕਿਤਾਬ ਹੈ, ਹੋੜਾ ਮਾਤਰਾ ਦਾ page no -38, ਸਫਾ ਨੰਬਰ ਅਠੱਤੀ, ਮਾਤਰਾ ਹੋੜਾ ਪੜਾਂਗੇ। ਜਿਵੇਂ ਕਿ ਪਿਛਲੀ ਵੀਡੀਓ ਦੇ ਵਿੱਚ ਅਸੀਂ ਸੈਂਤੀ ਨੰਬਰ ਪੇਜ, ਸੈਂਤੀ ਨੰਬਰ ਪੇਜ ਪੜ੍ਹ ਚੁੱਕੇ ਹਾਂ ਤੇ ਉਸ ਤੋਂ ਅਗਲਾ ਪੇਜ ਅਠੱਤੀ ਅੱਜ ਪੜਾਂਗੇ ਹੋੜਾ। ਹੋੜੇ ਦੀ ਆਵਾਜ਼ ਹੁੰਦੀ ਹੈ ਓ। ਹੋੜੇ ਦੀ ਆਵਾਜ਼ ਹੁੰਦੀ ਹੈ ਓ, ਅਤੇ ਜਿਸ ਅੱਖਰ ਦੇ ਨਾਲ ਇਹ ਮਾਤਰਾ ਲੱਗਦੀ ਹੈ ਤਾਂ ਉਸ ਦੀ ਸਾਊਂਡ ਚੇਂਜ ਹੋ ਕੇ, ਜਿਵੇਂ ਕੱਕੇ ਨੂੰ ਹੋੜਾ ਲਗਾਵਾਂਗੇ ਕੋ, ਰਾਰੇ ਨੂੰ ਹੋੜਾ ਲਗਾਵਾਂਗੇ ਰੋ, ਸੱਸੇ ਨੂੰ ਹੋੜਾ ਲਗਾਵਾਂਗੇ ਸੋ। ਇਸ ਤਰ੍ਹਾਂ ਓ ਦੀ ਆਵਾਜ਼ ਆਵੇਗੀ। ਤੇ ਚਲੋ ਸ਼ੁਰੂ ਕਰਦੇ ਹਾਂ। ਰਾਰਾ, ਸੱਸੇ ਹੋੜਾ ਸੋ, ਈੜੀ ਬਿਹਾਰੀ ਈ, ਰਸੋਈ। ਕੱਕੇ ਹੋੜਾ ਕੋ, ਈੜੀ ਸਿਹਾਰੀ ਈ, ਲੱਲਾ, ਕੋਇਲ। ਮੰਮੇ ਹੋੜਾ ਮੋ, ਰਾਰਾ, ਨੰਨੇ ਬਿਹਾਰੀ ਨੀ, ਮੋਰਨੀ। ਖੱਖਾ, ਰਾਰਾ, ਗੱਗੇ ਹੋੜਾ ਗੋ, ਸ਼ੱਸ਼ਾ, ਖਰਗੋਸ਼। ਐੜਾ, ਖੱਖਾ, ਰਾਰੇ ਹੋੜਾ ਰੋ, ਟੈਂਕਾ, ਅਖਰੋਟ। ਰਸੋਈ, ਕੋਇਲ, ਮੋਰਨੀ, ਖਰਗੋਸ਼, ਅਖਰੋਟ। ਦੱਦੇ ਹੋੜਾ ਦੋ, ਸੱਸਾ ਤੱਤਾ, ਦੋਸਤ। ਪੱਪੇ ਹੋੜਾ ਪੋ, ਸੱਸਾ ਤੱਤਾ, ਪੋਸਤ। ਟੈਂਕੇ ਹੋੜਾ ਟੋ, ਸੱਸਾ ਟੈਂਕਾ, ਟੋਸਟ। ਦੋਸਤ, ਪੋਸਤ, ਟੋਸਟ। ਸੱਸਾ, ਮੰਮੇ ਹੋੜਾ ਮੋ, ਸੱਸੇ ਕੰਨਾ ਸਾ, ਸਮੋਸਾ। ਭੱਬਾ, ਰਾਰੇ ਹੋੜਾ ਰੋ, ਸੱਸੇ ਕੰਨਾ ਸਾ, ਭਰੋਸਾ। ਗੱਗੇ ਹੋੜਾ ਗੋ, ਸ਼ੱਸ਼ਾ ਤੱਤਾ, ਗੋਸ਼ਤ। ਸਮੋਸਾ, ਭਰੋਸਾ, ਗੋਸ਼ਤ। ਕੱਕੇ ਹੋੜਾ ਕੋ, ਈੜੀ ਸਿਹਾਰੀ ਈ, ਲੱਲਾ, ਕੋਇਲ। ਸੱਸੇ ਹੋੜਾ ਸੋ, ਈੜੀ ਸਿਹਾਰੀ ਈ, ਨੰਨਾ, ਸੋਇਨ। ਮੰਮੇ ਹੋੜਾ ਮੋ, ਈੜੀ ਸਿਹਾਰੀ ਈ, ਨੰਨਾ, ਮੋਇਨ। ਕੋਇਲ, ਸੋਇਨ, ਮੋਇਨ।
ਕੱਕਾ ਟੈਂਕੇ ਹੋੜਾ ਟੋ, ਰਾਰੇ ਬੈਰੀ ਰੀ, ਕਟੋਰੀ। ਵਾਵੇ ਸਿਹਾਰੀ ਵੀ, ਟੈਂਕੇ ਹੋੜਾ ਟੋ, ਰਾਰੇ ਬੈਰੀ ਰੀ, ਵਿਟੋਰੀ। ਬੱਬਾ ਟੈਂਕੇ ਹੋੜਾ ਟੋ, ਰਾਰੇ ਬੈਰੀ ਰੀ, ਬਟੋਰੀ। ਕਟੋਰੀ, ਵਿਟੋਰੀ, ਬਟੋਰੀ। ਸੱਸੇ ਹੋੜਾ ਸੋ, ਹਾਹਾ ਨਾਣੇ ਕੰਨਾ ਨਾ, ਸੋਹਣਾ। ਮੰਮੇ ਹੋੜਾ ਮੋ, ਹਾਹਾ ਨਾਣੇ ਕੰਨਾ ਨਾ, ਮੋਹਣਾ। ਟੈਂਕੇ ਹੋੜਾ ਟੋ, ਹਾਹਾ ਨਾਣੇ ਕੰਨਾ ਨਾ, ਟੋਣਾ। ਸੋਹਣਾ, ਮੋਹਣਾ, ਟੋਣਾ। ਸੋਹਣਾ, ਮੋਹਣਾ, ਟੋਣਾ। ਨੈਕਸਟ ਹੈ ਚਾਰ ਅੱਖਰੀ ਸ਼ਬਦ। ਮੰਮਾ ਨੰਨੇ ਹੋੜਾ ਨੋ, ਹਾਹਾ ਰਾਰਾ, ਮਨੋਹਰ। ਬੱਬਾ ਲੱਲੇ ਹੋੜਾ ਲੋ, ਐੜਾ ਰਾਰਾ, ਬਲੋਅਰ। ਧੱਦਾ ਰਾਰੇ ਹੋੜਾ ਰੋ, ਹਾਹਾ ਰਾਰਾ, ਧਰੋਹਰ। ਐੜਾ ਬੱਬੇ ਹੋੜਾ ਬੋ, ਹਾਹਾ ਰਾਰਾ, ਆਬੋਹਰ। ਸੱਸਾ ਰਾਰੇ ਹੋੜਾ ਰੋ, ਵਾਵਾ ਰਾਰਾ, ਸਰੋਵਰ। ਐੜਾ ਖੱਖਾ ਰਾਰੇ ਹੋੜਾ ਰੋ ਟੈਂਕਾ ਅਖਰੋਟ। ਅਬੋਹਰ, ਸਰੋਵਰ, ਅਖਰੋਟ। ਖੱਖਾ ਰਾਰਾ ਗੱਗੇ ਹੋੜਾ ਗੋ ਛੱਛਾ, ਖਰਗੋਸ਼। ਮੰਮਾ ਦੱਦਾ ਹਾਹੇ ਹੋੜਾ ਹੋ ਛੱਛਾ, ਮਦਹੋਸ਼। ਨੰਨੇ ਸਿਹਾਰੀ ਨੀ, ਰਾਰਾ ਦੱਦੇ ਹੋੜਾ ਦੋ ਛੱਛਾ, ਨਿਰਦੋਸ਼। ਖੱਖਾ ਰਾਰਾ ਗੱਗੇ ਹੋੜਾ ਗੋ ਛੱਛਾ, ਖਰਗੋਸ਼। ਮੰਮਾ ਦੱਦਾ ਹਾਹੇ ਹੋੜਾ ਹੋ ਛੱਛਾ, ਮਦਹੋਸ਼। ਨੰਨੇ ਸਿਹਾਰੀ ਨੀ, ਰਾਰਾ ਦੱਦੇ ਹੋੜਾ ਦੋ ਛੱਛਾ, ਨਿਰਦੋਸ਼। ਖਰਗੋਸ਼, ਮਦਹੋਸ਼, ਨਿਰਦੋਸ਼। ਕੱਕੇ ਹੋੜਾ ਕੋ, ਤੱਤਾ ਵਾਵੇ ਕੰਨਾ ਵਾ ਲੱਲਾ ਵਾਲ, ਕੋਤਵਾਲ। ਹਾਹੇ ਹੋੜਾ ਹੋ ਨਾਣਾ ਹੋਣ, ਹਾਹੇ ਕੰਨਾ ਹਾ ਰਾਰਾ ਹਾਰ, ਹੋਣ ਹਾਰ। ਰਾਰੇ ਕੰਨਾ ਰਾ ਜੱਜਾ ਰਾਜ, ਕੱਕੇ ਹੋੜਾ ਕੋ ਟੈਂਕਾ ਕੋਟ, ਰਾਜਕੋਟ। ਕੋਤਵਾਲ, ਹੋਣਹਾਰ, ਰਾਜਕੋਟ। ਕੋਤਵਾਲ, ਹੋਣਹਾਰ, ਰਾਜਕੋਟ। ਸੱਸੇ ਹੋੜਾ ਸੋ ਮੰਮਾ ਸੋਮ, ਵਾਵੇ ਕੰਨਾ ਵਾ ਰਾਰਾ ਵਾਰ, ਸੋਮਵਾਰ। ਜ਼ਜ਼ੇ ਹੋੜਾ ਜ਼ੋ ਰਾਰਾ ਜ਼ੋਰ, ਦੱਦੇ ਕੰਨਾ ਦਾ ਰਾਰਾ ਦਾਰ, ਜ਼ੋਰਦਾਰ। ਰਾਰੇ ਹੋੜਾ ਰੋ ਕੱਕਾ ਰੋਕ, ਥੱਤੇ ਕੰਨਾ ਥਾ ਮੰਮਾ ਥਾਮ, ਰੋਕਥਾਮ। ਸੋਮਵਾਰ, ਜ਼ੋਰਦਾਰ, ਰੋਕਥਾਮ। ਹੁਣ ਅਸੀਂ ਵਾਕ ਰਚਨਾ ਪੜਾਂਗੇ।
ਮੰਮਾ ਨੰਨੇ ਹੋੜਾ ਨੋ ਹਾਹਾ ਰਾਰਾ ਮਨੋਹਰ, ਨੰਨੇ ਲਾਵਾਂ ਨੇ ਨੇ, ਸੱਸਾ ਮੰਮੇ ਹੋੜਾ ਮੋ ਸੱਸੇ ਲਾਵਾਂ ਸੇ ਸਮੋਸੇ, ਖੱਖੇ ਕੰਨਾ ਖਾ ਤੱਦੇ ਲਾਵਾਂ ਤੇ ਖਾਦੇ। ਮਨੋਹਰ ਨੇ ਸਮੋਸੇ ਖਾਦੇ। ਮਨੋਹਰ ਨੇ ਸਮੋਸੇ ਖਾਦੇ। ਮੰਮੇ ਹੋੜਾ ਮੋ ਹਾਹਾ ਨਾਣਾ ਮੋਹਨ, ਤੱਤੇ ਲਾਵਾਂ ਤੇ ਤੇ, ਸੱਸੇ ਹੋੜਾ ਸੋ ਹਾਹਾ ਨਾਣਾ ਸੋਹਣ, ਨੰਨੇ ਲਾਵਾਂ ਨੇ ਨੇ, ਵਾਵੇ ਬਿਹਾਰੀ ਵੀ ਵੀ, ਸੱਸਾ ਮੰਮੇ ਹੋੜਾ ਮੋ ਸੱਸੇ ਲਾਵਾਂ ਸੇ ਸਮੋਸੇ, ਖੱਖੇ ਕੰਨਾ ਖਾ ਤੱਦੇ ਲਾਵਾਂ ਤੇ ਖਾਦੇ। ਮੋਹਨ ਤੇ ਸੋਹਣ ਨੇ ਵੀ ਸਮੋਸੇ ਖਾਦੇ। ਸੱਸਾ ਮੰਮੇ ਹੋੜਾ ਮੋ ਸੱਸੇ ਲਾਵਾਂ ਸੇ ਸਮੋਸੇ, ਐੜਾ ਬੱਬੇ ਹੋੜਾ ਬੋ ਹਾਹਾ ਰਾਰਾ ਅਬੋਹਰ, ਦੱਦੇ ਲਾਵਾਂ ਦੇ ਦੇ, ਸੱਸਾ ਨੰਨਾ ਸਨ। ਸਮੋਸੇ ਅਬੋਹਰ ਦੇ ਸਨ। ਊੜੇ ਔਂਕੜ ਊ ਸੱਸਾ ਉਸ, ਵਾਵੇ ਸਿਹਾਰੀ ਵੀ ਚੱਚਾ ਵਿੱਚ, ਐੜਾ ਖੱਖਾ ਰਾਰੇ ਹੋੜਾ ਰੋ ਟੈਂਕਾ ਅਖਰੋਟ, ਭੱਬਾ ਰਾਰੇ ਲਾਵਾਂ ਰੇ ਭਰੇ, ਸੱਸਾ ਨੰਨਾ ਸਨ। ਉਸ ਵਿੱਚ ਅਖਰੋਟ ਭਰੇ ਸਨ। ਐੜਾ ਬੱਬੇ ਹੋੜਾ ਬੋ ਹਾਹਾ ਰਾਰਾ ਅਬੋਹਰ, ਬੱਬਾ ਹਾਹੇ ਔਂਕੜ ਹੂ ਤੱਤਾ ਬਹੁਤ, ਦੱਦੇ ਦਲੈਂਕੜ ਦੂ ਰਾਰਾ ਦੂਰ, ਹਾਹੇ ਦਲਾਵਾਂ ਹੈ ਹੈ। ਅਬੋਹਰ ਬਹੁਤ ਦੂਰ ਹੈ। ਐੜਾ ਬੱਬੇ ਹੋੜਾ ਬੋ ਹਾਹਾ ਰਾਰਾ ਅਬੋਹਰ, ਫੱਫੇ ਸਿਹਾਰੀ ਫੀ ਰਾਰੇ ਹੋੜਾ ਰੋ ਜ਼ੱਜ਼ਾ, ਪੱਪੇ ਔਂਕੜ ਪੂ ਰਾਰਾ ਪੁਰ ਫਿਰੋਜ਼ਪੁਰ, ਜੱਜੇ ਸਿਹਾਰੀ ਜੀ ਲੱਲੇ ਲਾਵਾਂ ਲੇ ਪੈਰ ਚ ਹਾਹਾ ਜ਼ਿਲ੍ਹੇ, ਵਾਵੇ ਸਿਹਾਰੀ ਵੀ ਉੱਤੇ ਅੱਧਕ ਚੱਚਾ ਵਿੱਚ, ਹਾਹੇ ਦਲਾਵਾਂ ਹੈ ਹੈ। ਅਬੋਹਰ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਹੈ। ਫੱਫਾ ਰਾਰੇ ਬੈਰੀ ਰੀ ਦੱਦਾ ਫਰੀਦ, ਕੱਕੇ ਹੋੜਾ ਕੋਟ ਐਂਕਾ ਕੋਟ ਫਰੀਦ ਕੋਟ ਫਰੀਦਕੋਟ। ਵਾਵੇ ਬੈਰੀ ਵੀ ਵੀ, ਨੰਨੇ ਲਾਵਾਂ ਨੇ ਡਾੜੇ ਲਾਵਾਂ ੜੇ ਨੇੜੇ, ਹਾਹੇ ਬੈਰੀ ਹੀ ਹੀ, ਹਾਹੇ ਦਲਾਵਾਂ ਹੈ ਹੈ। ਫਰੀਦਕੋਟ ਵੀ ਨੇੜੇ ਹੀ ਹੈ। ਰਾਰੇ ਕੰਨਾ ਰਾ ਜੱਜਾ ਰਾਜ, ਕੱਕੇ ਹੋੜਾ ਕੋਟ ਐਂਕਾ ਕੋਟ, ਦੱਦੇ ਦਲੈਂਕੜ ਦੂ ਰਾਰਾ ਦੂਰ, ਹਾਹੇ ਦਲਾਵਾਂ ਹੈ ਹੈ। ਰਾਜਕੋਟ ਦੂਰ ਹੈ। ਪੱਪਾ ਠੱਠੇ ਕੰਨਾ ਠਾ ਨੰਨਾ ਪਠਾਨ, ਕੱਕੇ ਹੋੜਾ ਕੋਟ ਐਂਕਾ ਕੋਟ ਪਠਾਨਕੋਟ। ਵਾਵੇ ਬੈਰੀ ਵੀ ਵੀ, ਦੱਦੇ ਦਲੈਂਕੜ ਦੂ ਰਾਰਾ ਦੂਰ, ਹਾਹੇ ਦਲਾਵਾਂ ਹੈ ਹੈ। ਪਠਾਨਕੋਟ ਵੀ ਦੂਰ ਹੈ। ਸੱਸਾ ਮੰਮੇ ਹੋੜਾ ਮੋ ਸੱਸੇ ਲਾਵਾਂ ਸੇ ਸਮੋਸੇ, ਕੱਕੇ ਸਿਹਾਰੀ ਕੀ ਵਾਵੇ ਲਾਵਾਂ ਵੇ ਉੱਤੇ ਬਿੰਦੀ ਕਿਵੇਂ, ਬੱਬਾ ਨਾਣਾ ਦੱਦੇ ਲਾਵਾਂ ਦੇ ਬਣਦੇ, ਹਾਹਾ ਨੰਨਾ ਹਨ। ਸਮੋਸੇ ਕਿਵੇਂ ਬਣਦੇ ਹਨ।
ਮਨੋਹਰ ਨੇ ਸਮੋਸੇ ਖਾਧੇ। ਮੋਹਨ ਤੇ ਸੋਹਣ ਨੇ ਵੀ ਸਮੋਸੇ ਖਾਧੇ। ਸਮੋਸੇ ਅਬੋਹਰ ਦੇ ਸਨ। ਉਸ ਵਿੱਚ ਅਖਰੋਟ ਭਰੇ ਸਨ। ਅਬੋਹਰ ਬਹੁਤ ਦੂਰ ਹੈ। ਅਬੋਹਰ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਹੈ। ਫਰੀਦਕੋਟ ਵੀ ਨੇੜੇ ਹੀ ਹੈ। ਰਾਜਕੋਟ ਦੂਰ ਹੈ। ਪਠਾਨਕੋਟ ਵੀ ਦੂਰ ਹੈ। ਸਮੋਸੇ ਕਿਵੇਂ ਬਣਦੇ ਹਨ? ਧੰਨਵਾਦ।